ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਦੇ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ ਵਿੱਚ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ। ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ। ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੇ ਜਿਹੜੀ ਆਰਮੀ ਦੇ ਟੈਂਕ ਹੈਗੇ ਉਹ ਵੀ ਡਿਸਪਲੇ ਕੀਤੇ ਜਾਣਗੇ ਤੇ GOC ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਦੇ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ ਵਿੱਚ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ। ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ। ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ ਉਹ ਵੀ ਡਿਸਪਲੇ ਕੀਤੇ ਜਾਣਗੇ ਤੇ GOC ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ ਵਿੱਚ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ। ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ। ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਐਤਕੀ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ, ਉਹ ਵੀ ਡਿਸਪਲੇ ਕੀਤੇ ਜਾਣਗੇ ਤੇ ਜੀਓਸੀ ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ ਵਿੱਚ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਐਤਕੀ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ, ਉਹ ਵੀ ਡਿਸਪਲੇ ਕੀਤੇ ਜਾਣਗੇ ਤੇ ਜੀਓਸੀ ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਦੇ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ, ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ ਉਹ ਵੀ ਡਿਸਪਲੇ ਕੀਤੇ ਜਾਣਗੇ ਤੇ GOC ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਦੇ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ। ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ। ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ ਉਹ ਵੀ ਡਿਸਪਲੇ ਕੀਤੇ ਜਾਣਗੇ ਤੇ GOC ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ। ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ। ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਐਤਕੀ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ, ਉਹ ਵੀ ਡਿਸਪਲੇ ਕੀਤੇ ਜਾਣਗੇ ਤੇ ਜੀਓਸੀ ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ ਵਿੱਚ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਐਤਕੀ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ, ਉਹ ਵੀ ਡਿਸਪਲੇ ਕੀਤੇ ਜਾਣਗੇ ਤੇ ਜੀਓਸੀ ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ ਹੈ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਦੇ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ, ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ ਉਹ ਵੀ ਡਿਸਪਲੇ ਕੀਤੇ ਜਾਣਗੇ ਤੇ GOC ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ ਹੈ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਦੇ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ, ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ ਇਹ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ ਉਹ ਵੀ ਡਿਸਪਲੇ ਕੀਤੇ ਜਾਣਗੇ ਤੇ GOC ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ, ਇੱਕ ਤਰੀਕੇ ਦੀ ਜਿਹੜੀ ਬੌਂਡਿੰਗ ਹੁੰਦੀ ਹੈ, ਉਹ ਵੀ ਕਾਇਮ ਹੋਵੇਗੀ। Thank you.
ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਇਸ ਸੰਬੰਧ ਵਿੱਚ ਸਥਾਨਕ PAU ਦੇ ਸਪੋਰਟਸ ਗਰਾਊਂਡ ਵਿਖੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਅਗਵਾਈ ਹੇਠ ਫੁੱਲ ਡਰੈਸ ਰਿਹਰਸਲ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ ਸੂਬਾ ਪੱਧਰੀ ਆਯੋਜਨ ਨੂੰ ਲੈ ਕੇ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸਮਾਗਮ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਾਮਿਲ ਹੋਣਗੇ। ਇਸ ਮੌਕੇ ਮਾਰਚ ਪਾਸਟ ਤੋਂ ਇਲਾਵਾ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਵਿੱਚ ਆਰਮੀ ਦੀ ਪਰੇਡ ਨੂੰ ਵੀ ਸ਼ਾਮਿਲ ਕੀਤਾ ਗਿਆ, ਜੋ ਕਿ ਪਹਿਲੀ ਵਾਰ ਹੋਣ ਜਾ ਰਹੀ ਹੈ। ਇਸ ਦੌਰਾਨ ਆਰਮੀ ਟੈਂਕ ਵੀ ਦਿਖਾਏ ਜਾਣਗੇ।
ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ludhiana ਦੇ ਵਿੱਚ 26 ਜਨਵਰੀ, ਕੀ ਕਹਿਣਾ ਚਾਹੋਗੇ?
ਜੀ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ PAU ਦੇ ਸਟੇਡੀਅਮ ਦੇ ਵਿੱਚ, ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, PAP ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ।